ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਬੜੇ ਦਿਨਾਂ ਬਾਅਦ ਪੰਜਾਬ ਦਾ ਮੌਸਮ ਥੋੜ੍ਹਾ ਨਿਖਰਿਆ ਹੈ। ਰੈੱਡ ਅਲਰਟ ਵੀ ਜਾਰੀ ਨਹੀਂ ਕੀਤਾ ਗਿਆ ਹੈ, ਪਰ ਪਾਣੀ ਦਾ ਪੱਧਰ ਹਜੇ ਉਵੇਂ ਹੀ ਬਰਕਰਾਰ ਹੈ, ਪਾਣੀ ਉਤਰਿਆ ਨਹੀਂ। ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਘਟਿਆ ਨਹੀਂ ਹੈ ਅਤੇ ਪਹਾੜੀ ਇਲਾਕਿਆਂ, ਖਾਸ ਕਰ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ। ਪਰ ਹਾਲਾਤ ਕਿਹੋ ਜਿਹੇ ਵੀ ਹੋਣ, ਸਿਆਸਤ ਅਤੇ ਸਿਆਸੀ ਆਗੂ ਕਦੇ ਹਾਸ਼ੀਏ ਤੇ ਨਹੀਂ ਰਹਿੰਦੇ। ਇਹ ਸਾਰੀ ਬਰਬਾਦੀ, ਨੁਕਸਾਨ ਦੇ ਵਿੱਚ ਚਰਚਾ ਜੋ ਹੋ ਰਹੀ ਹੈ, ਉਹ ਸਿਆਸਤ ਦੀ ਹੋ ਰਹੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਚੋਣਾਂ ਦੇ ਨਤੀਜਿਆਂ ਦੀ ਵੀ ਹੋ ਰਹੀ ਹੈ ਅਤੇ ਉਸ ਦੇ ਅਸਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀ ਦੇਖਣ ਨੂੰ ਮਿਲਣਗੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਉਹਨਾਂ ਨਤੀਜਿਆਂ ਦਾ ਅਸਰ ਪੰਜਾਬ ਦੀ ਰਾਜਨੀਤੀ ਤੇ ਪਏਗਾ, ਇਸ ਦੇ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ। ਅਜਿਹਾ ਕੀ ਹੋਇਆ ਹੈ ਚੰਡੀਗੜ੍ਹ ਦੀਆਂ ਯੂਨੀਵਰਸਿਟੀ ਦੀਆਂ ਚੋਣਾਂ ਵਿੱਚ ਜੋ ਇਸ ਮੌਕੇ ਦੀ ਚਰਚਾ ਛਿੜੀ ਹੋਈ ਹੈ? ਖਾਸ ਇਹ ਹੈ ਕਿ ਭਾਜਪਾ, ਜੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਜਮਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ, ਪਰ ਪੰਜਾਬ ਦੇ ਵਿੱਚ ਇੱਕ ਵੱਡੇ ਵਿਰੋਧ ਦਾ ਸਾਹਮਣਾ ਵੀ ਲਗਾਤਾਰ ਕਰ ਰਹੀ ਹੈ, ਚਾਹੇ ਉਹ ਖਾਸ ਕਰ ਕਿਸਾਨੀ ਸੈਕਟਰ ਤੋਂ ਆ ਰਿਹਾ ਹੋਵੇ ਜਾਂ ਪਿੰਡਾਂ ਚੋਂ ਆ ਰਿਹਾ ਹੋਵੇ, ਪਰ ਵਿਰੋਧ ਲਗਾਤਾਰ ਭਾਜਪਾ ਨੂੰ ਝੱਲਣਾ ਪੈ ਰਿਹਾ ਹੈ। ਉਸ ਦੀ ਜਿਹੜੀ ਸਟੂਡੈਂਟ ਵਿੰਗ ਹੈ, ਵਿਦਿਆਰਥੀ ਵਿੰਗ ABVP, ਅਖਿਲ ਭਾਰਤੀਆ ਵਿਦਿਆਰਥੀ ਪਰਿਸ਼ਦ, ਉਸ ਨੇ 48 ਸਾਲਾਂ ਵਿੱਚ ਪਹਿਲੀ ਵਾਰ 1977 ਤੋਂ, ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੱਧੀਆਂ ਚੋਣਾਂ ਹੋਣੀਆਂ ਸ਼ੁਰੂ ਹੋਈਆਂ ਸੀ, ਉਦੋਂ ਤੋਂ ਹੁਣ ਤੱਕ ਯੂਨੀਵਰਸਿਟੀ ਦੇ ਵਿਦਿਆਰਥੀ ਕੌਂਸਲ ਦੇ ਪ੍ਰਧਾਨ ਦੀ ਚੋਣ ਪਹਿਲੀ ਵਾਰ ਜਿੱਤੀ ਹੈ ਤੇ ਉਹ ਵੀ ਇੱਕ ਵੱਡੇ ਮਾਰਜਨ ਦੇ ਨਾਲ। ਗੌਰਵ ਵੀਰ ਸੋਹਲ, ਲੁਧਿਆਣਾ ਦੇ ਵਸਨੀਕ ਨੇ ਇਹ, ਉਹ 4 ਸਾਲਾਂ ਤੋਂ ABVP ਦੇ ਨਾਲ ਜੁੜਿਆ ਹੋਇਆ ਉਮੀਦਵਾਰ ਹੈ। 3148 ਵੋਟਾਂ ਲੈਂਦਾ ਹੈ ਤੇ ਇੱਕ ਆਜ਼ਾਦ ਉਮੀਦਵਾਰ ਸੁਮਿਤ ਕੁਮਾਰ, ਜਿਹੜਾ ਕਿ ਦੂਜੇ ਨੰਬਰ ਤੇ ਰਿਹਾ ਸੀ, 2660 ਵੋਟਾਂ ਨਾਲ ਉਹਨੂੰ ਇੱਕ ਵੱਡੇ ਮਾਰਜਨ ਤੇ ਹਰਾ ਦਿੰਦਾ। NSUI, ਜੋ ਕਿ ਕਾਂਗਰਸ ਦਾ ਵਿਦਿਆਰਥੀ ਸੰਗਠਨ ਹੈ, ਉਸ ਦਾ ਉਮੀਦਵਾਰ ਪ੍ਰਭਜੋਤ ਸਿੰਘ ਗਿੱਲ 1359 ਵੋਟਾਂ ਲੈਂਦਾ ਹੈ ਤੇ ASAP, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਿਦਿਆਰਥੀ ਵਿੰਗ ਹੈ, ਉਸ ਤੇ ਮਨਕੀਰਤ ਸਿੰਘ ਮਾਨ, ਉਹਨਾਂ ਨੂੰ 1184 ਵੋਟਾਂ ਮਿਲਦੀਆਂ ਨੇ। ਇਹ ਕੁੱਲ ਜੋ ਕਿ ਸਿਆਸੀ ਪਾਰਟੀਆਂ ਦੇ ਵਿਦਿਆਰਥੀ ਵਿੰਗ ਨੇ, ਉਹਨਾਂ ਦੀ ਪਰਫਾਰਮੈਂਸ, ਉਹਨਾਂ ਨੇ ਚੰਡੀਗੜ੍ਹ ਦੀਆਂ ਜਿਹੜੀਆਂ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਨੇ, ਉਹ 'ਚ ਕੀ ਪ੍ਰਦਰਸ਼ਨ ਕੀਤਾ, ਉਸ ਦੇ ਨਤੀਜੇ ਨੇ।
ਜਿਹੜਾ SOI ਸੀ, ਅਕਾਲੀ ਦਲ ਦਾ ਵਿਦਿਆਰਥੀ ਵਿੰਗ, ਉਹ ਕਾਫੀ ਪਿੱਛੇ ਰਿਹਾ, ਪੰਜਵੇਂ ਨੰਬਰ ਤੇ ਰਿਹਾ, ਬਹੁਤ ਘੱਟ ਵੋਟਾਂ ਪਈਆਂ। ਇਹ ਵੀ ਉਹਨਾਂ ਨਤੀਜਿਆਂ ਦੇ ਵਿੱਚ ਸਾਨੂੰ ਮੈਂਸ਼ਨ ਕਰਨਾ ਬਣਦਾ ਹੈ। ਹੁਣ ਬਹੁਤ ਲੋਕ ਇਹ ਵੀ ਕਹਿਣਗੇ ਕਿ ਇੱਕ ਯੂਨੀਵਰਸਿਟੀ ਦੇ ਕੁਝ ਹਜ਼ਾਰ ਨੌਜਵਾਨਾਂ ਦੀਆਂ ਵੋਟਾਂ ਦਾ ਪੰਜਾਬ ਦੇ ਸੂਬੇ ਦੀ ਵਿਧਾਨ ਸਭਾ ਚੋਣ ਤੇ ਕੀ ਅਸਰ ਪੈ ਸਕਦਾ ਹੈ, ਐਵੇਂ ਤੁਸੀਂ ਵਧਾ ਚੜ੍ਹਾ ਕੇ ਇਹਨਾਂ ਚੀਜ਼ਾਂ ਨੂੰ ਪੇਸ਼ ਕਰ ਰਹੇ ਹੋ। ਪਰ ਜੇ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਦੇ ਵਿੱਚ ਜੋ ਉਤਾਰ ਚੜ੍ਹਾਅ ਆ ਰਹੇ ਨੇ, ਜੋ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਰ ਹਰਕਤ, ਹਰ ਨਿੱਕੀ ਮੋਟੀ ਖਬਰ, ਹਰ ਘਟਨਾ ਆਪਣਾ ਅਸਰ ਆਉਣ ਵਾਲੀਆਂ ਚੋਣਾਂ ਤੇ ਜ਼ਰੂਰ ਛੱਡਦੀ ਹੈ। 17 ਅਗਸਤ ਤੋਂ ਹੀ ਪੰਜਾਬ ਦੇ ਵਿੱਚ ਹੜ੍ਹਾਂ ਦੀਆਂ ਖਬਰਾਂ ਸ਼ੁਰੂ ਹੋ ਗਈਆਂ ਸੀ, ਪਾਣੀ ਨੇ ਦਸਤਕ ਦੇ ਦਿੱਤੀ ਸੀ ਅਤੇ 25 ਅਗਸਤ ਨੂੰ ਪੰਜਾਬ ਦੇ ਹਾਲਾਤ ਕਾਫੀ ਵਿਗੜ ਗਏ ਸੀ। ਹੜ੍ਹ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਮਾਰ ਕਰ ਦਿੱਤੀ ਸੀ, ਪਰ ਮੰਗਲਵਾਰ ਪਹੁੰਚਦੇ ਪਹੁੰਚਦੇ 2 ਸਤੰਬਰ ਨੂੰ ਪੰਜਾਬ ਦੇ ਸਾਰੇ ਜ਼ਿਲ੍ਹੇ ਹੜ੍ਹ ਦੀ ਮਾਰ ਵਿੱਚ ਨੇ। ਇਹ ਅਧਿਕਾਰਿਤ ਤੌਰ ਤੇ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ। ਉਦੋਂ ਤੋਂ ਹੁਣ ਤੱਕ ਬਹੁਤ ਕੁਝ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਸੱਤਾ ਧਿਰ ਹੈ, ਆਮ ਆਦਮੀ ਪਾਰਟੀ, ਉਹ ਲੋਕਾਂ ਦੇ ਨਿਸ਼ਾਨੇ ਤੇ ਆਈ ਹੈ। ਸਰਕਾਰ ਦੇ ਮਾੜੇ ਪ੍ਰਬੰਧ, ਸਮੇਂ ਸਿਰ ਕੋਈ ਕਾਰਵਾਈ ਨਾ ਕਰਨਾ, ਮੌਕੇ ਤੋਂ ਪਹਿਲਾਂ ਜਿਹੜੇ ਇੰਤਜ਼ਾਮ ਕਰਨੇ ਚਾਹੀਦੇ ਨੇ ਸਰਕਾਰਾਂ ਵੱਲੋਂ, ਉਹ ਨਾ ਕਰਨਾ, ਇਹ ਇਲਜ਼ਾਮ ਤਾਂ ਸਰਕਾਰਾਂ ਤੇ ਲੱਗਣੇ ਹੀ ਸੀ। ਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਤਾਮਿਲਨਾਡੂ ਦੇ ਇੱਕ ਸਰਕਾਰੀ ਸਮਾਗਮ ਦੇ ਵਿੱਚ ਜਾਣਾ, ਉਹ ਵੀ ਵਿਰੋਧੀ ਧਿਰਾਂ ਵੱਲੋਂ ਸਰਕਾਰ ਤੇ ਹਮਲਾ ਕਰਨ ਦੇ ਲਈ ਬਹੁਤ ਉਛਾਲਿਆ ਗਿਆ ਕਿ ਮੌਕੇ ਤੇ ਜਦੋਂ ਜ਼ਰੂਰਤ ਸੀ, ਪੰਜਾਬ ਦੇ ਲੋਕ ਮੁਸੀਬਤ ਵਿੱਚ ਸਨ, ਉਦੋਂ ਮੁੱਖ ਮੰਤਰੀ ਪੰਜਾਬ ਛੱਡ ਕੇ ਕਿਤੇ ਹੋਰ ਫਿਰ ਰਿਹਾ ਸੀ। ਇਸ ਦੇ ਉੱਤੇ ਬਹੁਤ ਵਿਰੋਧ ਹੋਇਆ। ਸਰਕਾਰ ਅਤੇ ਪਾਰਟੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਕਿ ਕਿਸੇ ਤਰੀਕੇ ਦੇ ਨਾਲ ਨਰੇਟਿਵ ਬਦਲਿਆ ਜਾਵੇ, ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਹੈ ਉਸ ਨੂੰ ਕੋਈ ਮੋੜ ਦਿੱਤਾ ਜਾਵੇ। ਗੁਰਦਾਸਪੁਰ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਆਪਣਾ ਹੈਲੀਕਾਪਟਰ ਛੱਡ ਕੇ ਕਾਰ ਦੇ ਵਿੱਚ ਵਾਪਸ ਆਉਣਾ ਜੋ ਮੁੱਖ ਮੰਤਰੀ ਵੱਲੋਂ ਇਹ ਕੀਤਾ ਗਿਆ, ਉਹ ਵੀ ਲੋਕਾਂ ਦੇ ਨਿਸ਼ਾਨੇ ਤੇ ਰਿਹਾ, ਉਸ ਦਾ ਵੀ ਮਜ਼ਾਕ ਉਡਾਇਆ ਗਿਆ। ਅਤੇ ਫਿਰੋਜ਼ਪੁਰ ਦੇ ਵਿੱਚ ਇੱਕ ਹੜ੍ਹ ਪੀੜਤ ਮਹਿਲਾ ਨੂੰ ਮਿਲਦੇ ਹੋਏ ਭਾਵੁਕ ਹੋ ਕੇ ਜੋ ਮੁੱਖ ਮੰਤਰੀ ਵੱਲੋਂ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਗਈਆਂ ਸੀ, ਉਹਨਾਂ ਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਿਰੋਧ ਹੋਇਆ। ਉਸ ਨੂੰ ਨਾਟਕ, ਐਕਟਿੰਗ, ਪਾਰਟੀ ਦੇ ਵਰਕਰ ਨੂੰ ਜਾਅਲੀ ਤੌਰ ਤੇ ਹੜ੍ਹ ਪੀੜਤ ਦੀ ਤਰ੍ਹਾਂ ਪੇਸ਼ ਕਰਨਾ, ਇੱਕ ਮਾੜੇ ਡਾਇਰੈਕਟਰ ਦੁਆਰਾ ਰਚੀ ਗਈ ਇੱਕ ਰਚਨਾ, ਇੱਕ ਕਲਾਕਾਰ ਨੇ ਆਪਣੀ ਕਲਾ ਦਿਖਾਈ, ਬਹੁਤ ਕੁਝ ਬੋਲਿਆ ਗਿਆ। ਉਹ ਵੀ ਸਰਕਾਰ ਦੇ ਉੱਤੇ ਹਮਲਾ ਕਰਨ ਦੇ ਲਈ ਵਿਰੋਧੀਆਂ ਵੱਲੋਂ ਵਰਤੀ ਗਈ। ਸੋਸ਼ਲ ਮੀਡੀਆ ਤੇ ਇਸ ਦਾ ਵੀ ਬਹੁਤ ਮਜ਼ਾਕ ਉਡਾਇਆ ਗਿਆ, ਇਸ ਨੂੰ ਬਹੁਤ ਭੰਡਿਆ ਗਿਆ। ਜੋ ਕੁਝ ਵੀ ਸਰਕਾਰ ਵੱਲੋਂ ਹੁਣ ਤੱਕ ਕਰਨ ਦੀ ਕੋਸ਼ਿਸ਼ ਹੋਈ ਹੈ, ਉਹ ਹਮੇਸ਼ਾ ਪੁੱਠਾ ਹੀ ਪਿਆ ਹੈ। ਜੋ ਵੀ ਪਾਰਟੀ ਨੇ ਜਾਂ ਸਰਕਾਰ ਨੇ ਨਰੇਟਿਵ ਨੂੰ ਬਦਲਣਾ ਚਾਹਿਆ, ਉਹ ਉਲਟਾ ਸਰਕਾਰ ਦੇ ਉੱਤੇ ਹੀ ਪੈ ਗਿਆ, ਉਸ ਦਾ ਨੁਕਸਾਨ ਹੋਇਆ ਹੈ, ਫਾਇਦਾ ਕਿਤੇ ਹੁੰਦਾ ਦਿਖਾਈ ਨਹੀਂ ਦੇ ਰਿਹਾ।
ਖਾਸ ਕਰਕੇ ਸੋਸ਼ਲ ਮੀਡੀਆ ਤੇ ਸਰਕਾਰ ਦੀ ਅਤੇ ਪਾਰਟੀ ਦਾ ਬਹੁਤ ਭੰਡੀ ਪ੍ਰਚਾਰ ਹੋਇਆ ਹੈ ਤੇ ਕਾਫੀ ਕਿਰਕਿਰੀ ਸਰਕਾਰ ਦੀ ਅਤੇ ਆਮ ਆਦਮੀ ਪਾਰਟੀ ਦੀ ਹੋਈ ਹੈ, ਇਸ ਦੇ ਵਿੱਚੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸਨੌਰ ਤੋਂ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੀ ਬਗਾਵਤ, ਸ਼ਰੇਆਮ ਉਹਨਾਂ ਵੱਲੋਂ ਦਿੱਲੀ ਦੀ ਲੌਬੀ ਤੇ ਹਮਲੇ, ਫਿਰ ਫਰਜ਼ੀ ਐਨਕਾਊਂਟਰ ਦੇ ਚਰਚੇ ਹੋਣਾ, ਅਫਸਰਸ਼ਾਹੀ ਨੂੰ ਹੜ੍ਹਾਂ ਦੇ ਲਈ ਜ਼ਿੰਮੇਦਾਰ ਠਹਿਰਾਉਣਾ, ਇਹ ਸਭ ਵੀ ਪਾਰਟੀ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਹਦੇ ਨਾਲ ਵੀ ਕੋਈ ਫਾਇਦਾ ਨਹੀਂ ਹੋ ਰਿਹਾ। ਭਾਵੇਂ ਪਠਾਨ ਮਾਜਰਾ ਕੋਈ ਹੀਰੋ ਦੀ ਤਰ੍ਹਾਂ ਪੇਸ਼ ਨਹੀਂ ਹੋਏ, ਉਹਨਾਂ ਨੂੰ ਕਿਸੇ ਵੀ ਤਬਕੇ ਵੱਲੋਂ, ਪਾਰਟੀ ਵੱਲੋਂ ਜਾਂ ਲੋਕਾਂ ਵੱਲੋਂ ਇੱਕ ਹੀਰੋ ਦੀ ਤਰ੍ਹਾਂ ਨਹੀਂ ਦੇਖਿਆ ਜਾ ਰਿਹਾ, ਪਰ ਸਰਕਾਰ ਨੂੰ ਵੀ ਇਸ ਦਾ ਨੁਕਸਾਨ ਹੋਇਆ ਹੈ, ਸੱਤਾ ਧਿਰ ਨੂੰ ਵੀ ਨੁਕਸਾਨ ਉਠਾਉਣਾ ਪਿਆ ਹੈ, ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਰਿਹਾ। ਉਹ ਸਰਕਾਰ ਨੂੰ ਲਗਾਤਾਰ ਨੁਕਸਾਨ ਪਹੁੰਚਾ ਰਹੇ। ਦਿੱਲੀ ਵਾਲੇ ਮੁਸੀਬਤ ਦੇ ਸਮੇਂ ਭੱਜ ਗਏ, ਇਹ ਸਿਰਫ ਲੁੱਟਣ ਦੇ ਲਈ ਆਏ ਸੀ। ਇਹ ਵੀ ਜਦੋਂ ਸਿਸੋਦੀਆ ਤੇ ਕੇਜਰੀਵਾਲ ਪੰਜਾਬ ਦੇ ਇਹਨਾਂ ਹੜ੍ਹਾਂ ਦੇ ਮੌਕੇ ਤੇ ਨਿਰਾਦਰ ਰਹੇ, ਉਹ ਕਿਤੇ ਦਿਖਾਈ ਨਹੀਂ ਦਿੱਤੇ। ਜਦੋਂ ਪੰਜਾਬ ਤੇ ਭੀੜ ਆਈ, ਇਹ ਸਾਰੇ ਭੱਜ ਗਏ। ਇਹ ਸੁਨੇਹਾ ਵੀ ਕੋਈ ਚੰਗਾ ਸੁਨੇਹਾ ਬਣ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਨਹੀਂ ਗਿਆ। ਅੱਜ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਆਏ ਸੀ, ਪਰ ਭਗਵੰਤ ਮਾਨ ਦੀ ਅਚਾਨਕ ਸਿਹਤ ਖਰਾਬ ਹੋ ਗਈ ਤੇ ਇਹ ਕਿਹਾ ਜਾ ਰਿਹਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਜੋ ਉਹਨਾਂ ਨੇ ਇਕੱਠਿਆਂ ਕਰਨਾ ਸੀ, ਕੇਜਰੀਵਾਲ ਨੇ ਕਰਨਾ ਸੀ, ਉਹ ਫਿਲਹਾਲ ਮੁਲਤਵੀ ਕਰ ਦਿੱਤਾ ਗਿਆ ਹੈ। ਜਦੋਂ ਇਹ ਐਪੀਸੋਡ ਰਿਕਾਰਡ ਮੈਂ ਕਰ ਰਿਹਾ ਹਾਂ, ਉਦੋਂ ਤੱਕ ਖਬਰ ਇਹੀ ਹੈ ਕਿ ਉਹ ਦੌਰਾ ਮੁਲਤਵੀ ਕਰ ਦਿੱਤਾ ਗਿਆ ਹੈ। ਹੁਣ ਇਸ ਤੇ ਵੀ ਰੱਜ ਕੇ ਸਿਆਸਤ ਹੋਣੀ ਹੈ, ਇਹ ਤੋਂ ਵੀ ਕੁਝ ਇਨਕਾਰ ਨਹੀਂ ਕੀਤਾ ਜਾ ਰਿਹਾ। ਭਾਵੇਂ ਸਿਸੋਦੀਆ ਵੱਲੋਂ ਚੁੱਪਚਾਪ ਹੜ੍ਹ ਪੀੜਤ ਇਲਾਕਿਆਂ ਦਾ ਗੇੜਾ ਮਾਰਿਆ ਗਿਆ, ਉਹਨਾਂ ਵੱਲੋਂ ਜਾ ਕੇ ਨਿਰੀਖਣ ਕੀਤਾ ਗਿਆ। ਰਾਘਵ ਚੱਢਾ ਵੀ ਇੱਕ ਦਿਨ ਵਾਸਤੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਗਿਆ, ਉਹਦੇ ਕੋਲੋਂ 3.25 ਜਾਂ 3.5 ਕਰੋੜ ਦੀ ਰਾਸ਼ੀ ਵੀ ਰਾਹਤ ਕਾਰਜਾਂ ਵਾਸਤੇ ਦਿੱਤੀ ਗਈ ਹੈ ਆਪਣੇ ਐਮਪੀਐਲਐਡ ਫੰਡਾਂ ਦੇ ਵਿੱਚੋਂ। ਸੰਦੀਪ ਪਾਠਕ ਨੇ ਵੀ 5 ਕਰੋੜ ਰੁਪਏ ਰਾਹਤ ਕਾਰਜਾਂ ਲਈ ਦਿੱਤੇ ਨੇ। ਹੋਰ ਵੀ ਐਮਐਲਏਆਂ ਨੇ, ਐਮਪੀਆਂ ਨੇ ਆਪਣਾ ਯੋਗਦਾਨ ਪਾਇਆ ਹੈ, ਬਹੁਤ ਕੁਝ ਕੀਤਾ ਹੈ, ਪਰ ਫਿਰ ਵੀ ਪਾਰਟੀ ਦੀ ਸਥਿਤੀ ਡਾਵਾਂਡੋਲ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਰਿਹਾ। ਇਹਨਾਂ ਚੀਜ਼ਾਂ ਦਾ ਕੋਈ ਵੀ ਪੋਜ਼ਿਟਿਵ ਇੰਪੈਕਟ ਨਹੀਂ ਆ ਰਿਹਾ ਹੁਣ ਤੱਕ, ਜੋ ਕੁਝ ਵੀ ਸਿਆਸਤ ਪੰਜਾਬ ਦੇ ਵਿੱਚ ਘਟ ਰਹੀ ਹੈ। ਪਹਿਲਾਂ ਲੈਂਡ ਪੂਲਿੰਗ ਨੀਤੀ ਦਾ ਜਿਹੜਾ ਵਿਰੋਧ ਸੀ, ਉਸ ਤੋਂ ਬਾਅਦ ਹੁਣ ਹੜ੍ਹਾਂ ਦੇ ਵਿੱਚ ਜਿਹੜਾ ਪ੍ਰਬੰਧਨ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ, ਦਿੱਲੀ ਵਾਲੇ ਨਿਰਾਦਰ ਰਹੇ ਨੇ। ਸਿਆਸੀ ਨਤੀਜੇ 2027 ਦੇ ਵਿੱਚ ਚੰਗੇ ਆਉਣਗੇ, ਇਹ ਹਜੇ ਫਿਲਹਾਲ ਨਹੀਂ ਕਿਹਾ ਜਾ ਸਕਦਾ। ਆਮ ਆਦਮੀ ਪਾਰਟੀ ਬੈਕਫੁੱਟ ਤੇ ਹੈ। ਲੋਕਾਂ ਦੇ ਵਿੱਚ ਜਿਹੜੀ ਪਪੂਲੈਰਿਟੀ ਸੀ, ਉਹ ਪਹਿਲਾਂ ਹੀ ਗਿਰ ਰਹੀ ਸੀ। ਇਹਨਾਂ ਸਥਿਤੀਆਂ ਨੇ ਉਸ ਨੂੰ ਹੋਰ ਡਾਵਾਂਡੋਲ ਕਰ ਦਿੱਤਾ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹੁਣ ਜੇ ਆਪਾਂ ਭਾਜਪਾ ਦੀ ਗੱਲ ਕਰੀਏ, ਜਿਹੜੇ ਪੰਜਾਬ ਯੂਨੀਵਰਸਿਟੀ ਦੇ ਨਤੀਜੇ ਨੇ, ਉਹਨਾਂ ਨੂੰ ਭਾਜਪਾ ਚੰਗਾ ਸੰਕੇਤ ਮੰਨ ਰਹੀ ਹੈ, ਇਹ ਕਿਹਾ ਜਾ ਰਿਹਾ ਹੈ। ਉਹਨਾਂ ਦੇ ਵੱਡੇ ਲੀਡਰਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹਦਾ ਅਸਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਦਿਖੇਗਾ। ਲੇਕਿਨ ਭਾਜਪਾ ਦੇ ਵੀ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹਨ, ਇਹ ਵੀ ਇੱਕ ਸੱਚਾਈ ਹੈ।
ਨਰਿੰਦਰ ਮੋਦੀ ਵੱਲੋਂ ਕੋਈ ਵੀ ਪੰਜਾਬ ਦੇ ਨਾਮ ਤੇ ਸੰਦੇਸ਼ ਜਾਰੀ ਨਹੀਂ ਕੀਤਾ ਗਿਆ ਹੁਣ ਤੱਕ। ਹੜ੍ਹਾਂ ਨੂੰ ਲੈ ਕੇ ਕੋਈ ਵੀ ਉਹਨਾਂ ਵੱਲੋਂ ਹਜੇ ਤੱਕ ਮੈਸੇਜ ਜਾਂ ਸੰਦੇਸ਼ ਨਹੀਂ ਜਾਰੀ ਕੀਤਾ ਗਿਆ। ਭਾਵੇਂ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲਬਾਤ ਕੀਤੀ ਗਈ ਹੈ, ਦੋਹਾਂ ਨੇ ਹੀ ਅੱਡ-ਅੱਡ ਮੌਕੇ ਤੇ ਫੋਨ ਕਰਕੇ ਜਾਣਕਾਰੀ ਲਈ ਹੈ ਕਿ ਕੀ ਹਾਲਾਤ ਨੇ, ਪਰ ਕੋਈ ਰਾਹਤ ਪੈਕੇਜ ਦਾ ਐਲਾਨ ਨਾ ਕਰਨਾ, ਕੋਈ ਪੰਜਾਬ ਦੇ ਨਾਲ ਖੜ੍ਹੇ ਆ, ਸਾਰਾ ਦੇਸ਼ ਪੰਜਾਬ ਦੇ ਨਾਲ ਹੈ, ਇਸ ਤਰੀਕੇ ਦਾ ਸੰਦੇਸ਼ ਨਾ ਦੇਣਾ, ਉਹ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਸੁਨੇਹਾ ਕੁਝ ਚੰਗਾ ਨਹੀਂ ਗਿਆ ਹੈ। ਅਫਗਾਨਿਸਤਾਨ ਦੇ ਵਿੱਚ ਭੂਚਾਲ ਆਇਆ, ਉੱਥੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਵੱਲੋਂ ਸੰਦੇਸ਼ ਜਾਰੀ ਕੀਤਾ ਗਿਆ, ਉੱਥੇ ਨਾਲ ਦੀ ਨਾਲ ਰਾਹਤ ਸਮੱਗਰੀ ਵੀ ਭੇਜੀ ਗਈ। ਈਰਾਨ ਵੱਲੋਂ ਵੀ ਪੰਜਾਬ ਦੇ ਲਈ ਸੰਦੇਸ਼ ਜਾਰੀ ਕੀਤਾ ਗਿਆ, ਹੋਰਨਾਂ ਵੱਲੋਂ ਵੀ ਸਪੋਰਟ ਦੇ ਸੰਦੇਸ਼ ਆਏ, ਪਰ ਪ੍ਰਧਾਨ ਮੰਤਰੀ ਵੱਲੋਂ ਕੋਈ ਰਾਹਤ ਪੈਕੇਜ ਦਾ ਐਲਾਨ ਨਾ ਕਰਨਾ ਜਾਂ ਰਾਹਤ ਦੀ ਕੋਈ ਕਾਰਵਾਈ ਨਾ ਸ਼ੁਰੂ ਕਰਨਾ, ਇਸ ਨੂੰ ਜੋ ਸਿਆਸੀ ਹਲਕਿਆਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਹੈ, ਉਹ ਪ੍ਰਚਾਰ ਕੋਈ ਚੰਗਾ ਨਹੀਂ ਹੋ ਰਿਹਾ। ਸੰਦੇਸ਼ ਭਾਜਪਾ ਦੇ ਲਈ ਵੀ ਉਹ ਕੋਈ ਚੰਗਾ ਨਹੀਂ ਹੈ। ਹਾਲਾਂਕਿ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਵੱਲੋਂ ਬਿਆਨ ਜਾਰੀ ਕੀਤੇ ਗਏ। ਅੱਜ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਉਹ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ, ਜਾਇਜ਼ਾ ਲੈ ਰਹੇ ਨੇ। ਕੇਂਦਰ ਸਰਕਾਰ ਦੀਆਂ ਦੋ ਟੀਮਾਂ ਵੀ ਪੰਜਾਬ ਦੇ ਵਿੱਚ ਅੱਜ ਪਹੁੰਚ ਗਈਆਂ ਨੇ। ਉਹਨਾਂ ਦਾ ਕੰਮ ਵੀ ਇਹੀ ਹੈ ਕਿ ਉਹ ਹਾਲਾਤ ਦਾ ਜਾਇਜ਼ਾ ਲੈਣਗੇ, ਨੁਕਸਾਨ ਕਿੰਨਾ ਹੋਇਆ ਹੈ ਇਸ ਗੱਲ ਦਾ ਅਨੁਮਾਨ ਲਗਾਉਣਗੇ ਤਾਂ ਕਿ ਕੇਂਦਰ ਸਰਕਾਰ ਵੱਲੋਂ ਕੋਈ ਪੈਕੇਜ ਐਲਾਨਿਆ ਜਾ ਸਕੇ। ਉਸ ਦਿਸ਼ਾ ਦੇ ਵੱਲ ਭਾਜਪਾ ਵੱਲੋਂ ਕਦਮ ਵਧਾਉਣੇ ਸ਼ੁਰੂ ਕਰ ਦਿੱਤੇ ਗਏ ਨੇ, ਲੇਕਿਨ ਉਹ ਕਿੰਨਾ ਪੈਕੇਜ ਅਨਾਉਂਸ ਹੋਏਗਾ, ਕਿਸ ਤਰੀਕੇ ਨਾਲ ਮਦਦ ਦਾ ਐਲਾਨ ਹੋਏਗਾ, ਕਿਸ ਤਰੀਕੇ ਦੀ ਰਾਹਤ ਦਿੱਤੀ ਜਾਏਗੀ, ਉਹਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਸਰ ਪਏਗਾ, ਇਹਨਾਂ ਚੀਜ਼ਾਂ ਦਾ ਕਾਫੀ ਫਰਕ ਪਏਗਾ। ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ khuddian ਵੱਲੋਂ ਵੀ ਮੁਲਾਕਾਤ ਕੀਤੀ ਗਈ। ਫਿਲਹਾਲ 2000 ਕਰੋੜ ਰੁਪਏ ਦਾ ਪਹਿਲੀ ਕਿਸ਼ਤ ਦੇ ਤੌਰ ਤੇ ਜਾਰੀ ਕਰਨ ਦੇ ਲਈ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਜਾਂ ਰਿਕੁਐਸਟ ਦਿੱਤੀ ਗਈ ਕਿ ਫਿਲਹਾਲ ਫੌਰੀ ਤੌਰ ਤੇ ਤੁਸੀਂ 2000 ਕਰੋੜ ਰੁਪਇਆ ਜਾਰੀ ਕਰ ਦਿਓ ਤਾਂ ਕਿ ਅਸੀਂ ਉਹਨੂੰ ਲੋਕਾਂ ਨੂੰ ਰਾਹਤ ਦੇਣ ਦੇ ਲਈ ਵਰਤ ਸਕੀਏ। ਇਸ ਤਰ੍ਹਾਂ ਦੀ ਮੰਗ ਰੱਖੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਮਦਦ ਦੀ ਬੇਨਤੀ ਨਹੀਂ ਕੀਤੀ ਗਈ, ਬਲਕਿ ਜਿਹੜਾ 60,000 ਕਰੋੜ ਰੁਪਏ ਦਾ ਬਕਾਇਆ ਹੈ ਉਹ ਦਿਓ, ਇਸ ਤਰ੍ਹਾਂ ਦੀ ਮੰਗ ਕੀਤੀ ਗਈ ਹੈ। ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਭੀਖ ਨਹੀਂ ਮੰਗੀ। ਇਸ ਤਰ੍ਹਾਂ ਦਾ ਇੱਕ ਨੈਰੇਟਿਵ ਵੀ ਬੁਣਿਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਕੀ ਰਾਹਤ ਪੈਕੇਜ ਐਲਾਨਦੀ ਹੈ, ਕਿੰਨਾ ਵੱਡਾ ਰਾਹਤ ਪੈਕੇਜ ਐਲਾਨਦੀ ਹੈ, ਇਸ ਦੇ ਉੱਤੇ ਹੀ ਨਿਰਭਰ ਕਰੇਗਾ ਕਿ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਕਰਨ ਦੇ ਵਿੱਚ ਸਫਲ ਰਹਿੰਦੀ ਹੈ। ਪਰ ਕੇਂਦਰੀ ਮੰਤਰੀਆਂ ਦਾ ਆਉਣਾ, ਕੇਂਦਰੀ ਟੀਮਾਂ ਦਾ ਆਉਣਾ, ਇਹ ਇੱਕ ਤਰ੍ਹਾਂ ਦਾ ਸੰਕੇਤ ਮੰਨਿਆ ਜਾ ਰਿਹਾ ਹੈ ਕਿ ਉਸ ਦਿਸ਼ਾ ਦੇ ਵਿੱਚ ਭਾਜਪਾ ਵੱਲੋਂ ਕਦਮ ਵਧਾ ਦਿੱਤੇ ਗਏ।
ਕਾਂਗਰਸ ਦੇ ਵੱਲੋਂ ਵੀ ਸਿਆਸਤ ਕੀਤੀ ਗਈ, ਉਹਦੇ ਕੁਝ ਆਗੂ ਰਾਹਤ ਕਾਰਜਾਂ ਦੇ ਵਿੱਚ ਜਾ ਕੇ ਕੰਮ ਕਰਦੇ ਦੇਖੇ ਗਏ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਦੇਖੇ ਗਏ, ਨੇਤਾ ਵੀ ਦੇਖੇ ਗਏ, ਮੰਤਰੀ ਵੀ ਦੇਖੇ ਗਏ। ਲੇਕਿਨ ਕਾਂਗਰਸ ਪਾਰਟੀ ਦੇ ਉਹ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਬੰਬੂ ਕਾਟ ਲੈ ਕੇ ਆਉਣ ਤੋਂ ਇਲਾਵਾ ਕੋਈ ਬਹੁਤਾ ਵੱਡਾ ਛਾਪ ਨਹੀਂ ਛੱਡੀ ਗਈ। ਸਗੋਂ ਉਸ ਦੇ ਵਿੱਚ ਵੀ ਜਿਹੜਾ ਆਪਸੀ ਕਲੇਸ਼ ਹੈ, ਆਪਸੀ ਫੁੱਟ ਹੈ, ਜਾਂ ਜਲੰਧਰ ਦੇ ਵਿੱਚ ਵੀ ਉਸ ਤੋਂ ਬਾਅਦ ਚਾਹੇ ਉਹ ਸੰਵਿਧਾਨ ਬਚਾਓ ਰੈਲੀਆਂ ਸੀ, ਉੱਥੇ ਵੀ ਫੁੱਟ ਜਿਹੜੀ ਕਾਂਗਰਸ ਦੀ ਹਜੇ ਤੱਕ ਖਤਮ ਨਹੀਂ ਹੋਈ। ਇਸ ਦੇ ਇਸ਼ਾਰੇ ਬਾਰ-ਬਾਰ ਮੀਡੀਆ ਦੇ ਵਿੱਚ ਸਾਹਮਣੇ ਆ ਰਹੇ ਨੇ। ਕਾਂਗਰਸ ਵੀ ਇਸ ਸਮੇਂ ਦਾ ਸਿਆਸੀ ਲਾਹਾ ਨਹੀਂ ਲੈ ਸਕੀ, ਉਹਨਾਂ ਵੱਲੋਂ ਵੀ ਲੋਕਾਂ ਦੇ ਵਿੱਚ ਕੋਈ ਬਹੁਤੀ ਚੰਗੀ ਇਮੇਜ ਆਪਣੀ ਨਹੀਂ ਛੱਡੀ ਗਈ, ਇਹਦੇ ਵਿੱਚੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਹੁਣ ਬਚਿਆ ਹੈ ਅਕਾਲੀ ਦਲ। ਸੁਖਬੀਰ ਬਾਦਲ ਲਗਾਤਾਰ ਕੋਸ਼ਿਸ਼ ਕਰ ਰਹੇ ਨੇ, ਜਦੋਂ ਦੇ ਹੜ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ, ਉਹ ਬਹੁਤ ਐਕਟਿਵ ਦਿਖਾਈ ਦੇ ਰਹੇ ਨੇ। ਹਰ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਹੈ, ਹਰ ਇਲਾਕੇ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਐਲਾਨ ਕੀਤੇ ਗਏ ਨੇ। ਆਪਣੇ ਨਿੱਜੀ ਫੰਡਾਂ ਦੇ ਵਿੱਚੋਂ ਡੀਜ਼ਲ ਦੇਣਾ ਹੋਵੇ, ਹਜ਼ਾਰਾਂ 30,000 ਲੀਟਰ ਡੀਜ਼ਲ ਜਾਂ ਪਾਈਪਾਂ ਦੇਣੀਆਂ ਹੋਣ ਜਾਂ ਚਾਰਾ ਹੋਵੇ, ਸਾਰਾ ਕੁਝ ਉਹਨਾਂ ਵੱਲੋਂ ਐਲਾਨ ਮੌਕੇ ਦੇ ਉੱਤੇ ਕੀਤੇ ਗਏ ਨੇ। ਹੁਣ ਅਸਲੀਅਤ ਦੇ ਵਿੱਚ ਕਿੰਨਾ ਰਾਹਤ ਦਾ ਮਟੀਰੀਅਲ ਉਹਨਾਂ ਲੋਕਾਂ ਦੇ ਵਿੱਚ ਪਹੁੰਚਿਆ ਹੈ, ਇਹ ਤਾਂ ਉਹਨਾਂ ਇਲਾਕਿਆਂ ਦੇ ਲੋਕ ਦੱਸ ਸਕਦੇ ਨੇ। ਪਰ ਜੋ ਪ੍ਰਚਾਰ ਹੋ ਰਿਹਾ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਉਹ ਦਿਖਾਈ ਦੇ ਰਹੇ ਨੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਉਹਨਾਂ ਵੱਲੋਂ ਇਸ ਮੌਕੇ ਦੇ ਉੱਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸਾਰਿਆਂ ਤੋਂ ਜ਼ਿਆਦਾ ਐਕਟਿਵ ਦਿਖਾਈ ਦਿੱਤੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਅਸਲ ਦੇ ਵਿੱਚ ਜ਼ਮੀਨ ਪੱਧਰ ਤੇ ਕਿੰਨਾ ਕੰਮ ਹੋਇਆ ਹੈ, ਉਹੀ ਇਸ ਚੀਜ਼ ਨੂੰ ਡਿਟਰਮਿਨ ਕਰੇਗਾ ਕਿ ਲੋਕ ਉਹਨਾਂ ਨੂੰ ਉਹਨਾਂ ਦੀਆਂ ਪੁਰਾਣੀਆਂ ਗਲਤੀਆਂ ਤੋਂ ਮਾਫ ਕਰਦੇ ਨੇ ਜਾਂ ਨਹੀਂ। ਪਰ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਬਹੁਤ ਪ੍ਰਚਾਰ ਹੋ ਰਿਹਾ ਹੈ ਕਿ ਮਸੀਹਾ ਨੇ ਸੁਖਬੀਰ ਬਾਦਲ, ਇਕੱਲੇ ਸੁਖਬੀਰ ਬਾਦਲ ਹੀ ਨੇ ਜੋ ਪੰਜਾਬ ਦੇ ਹੱਕਾਂ ਦੇ ਵਾਸਤੇ ਫਿਕਰਮੰਦ ਨੇ, ਬਾਕੀ ਕੋਈ ਨਹੀਂ ਹੈ। ਇਸ ਤਰੀਕੇ ਨਾਲ ਪ੍ਰਚਾਰ ਉਹਨਾਂ ਦਾ ਬਹੁਤ ਜ਼ਿਆਦਾ ਹੋ ਰਿਹਾ ਹੈ। ਉਹ ਪ੍ਰਚਾਰ ਕਿਤੇ ਸਿਆਸੀ ਵੋਟਾਂ ਦੇ ਵਿੱਚ ਤਬਦੀਲ ਹੁੰਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਅੱਜ ਜੋ ਹੋਇਆ ਹੈ, ਜੋ ਅੱਜ ਕੇਜਰੀਵਾਲ ਦਾ ਦੌਰਾ ਰੱਦ ਹੋਇਆ ਹੈ ਜਾਂ ਭਗਵੰਤ ਮਾਨ ਦੀ ਸਿਹਤ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਉਸ ਦੇ ਉੱਪਰ ਵੀ ਸਿਆਸਤ ਰੱਜ ਕੇ ਹੋਏਗੀ। ਉਸ ਨੂੰ ਇੱਕ ਇਸ ਤਰ੍ਹਾਂ ਦਾ ਸਿੱਧਾ ਸਾਦਾ ਕੇਸ ਨਹੀਂ ਮੰਨ ਲਿਆ ਜਾਏਗਾ, ਉਹਦੇ ਵਿੱਚ ਕਿਆਸ ਰਾਈਆਂ ਬਹੁਤ ਲਗਾਈਆਂ ਜਾਣਗੀਆਂ। ਵਿਰੋਧੀ ਧਿਰਾਂ ਵੱਲੋਂ ਇਹ ਜ਼ਰੂਰ ਕਿਹਾ ਜਾਏਗਾ ਕਿ ਕੇਜਰੀਵਾਲ ਦਾ ਦੌਰਾ ਰੱਦ ਨਹੀਂ ਹੋਇਆ ਹੈ, ਉਹ ਲੋਕਾਂ ਦੇ ਵਿੱਚ ਜੋ ਵਿਰੋਧ ਹੈ ਉਸ ਨੂੰ ਜਾਂ ਤਾਂ ਭਾਂਪ ਗਏ ਸੀ ਜਾਂ ਇੰਟੈਲੀਜੈਂਸ ਵੱਲੋਂ ਰਿਪੋਰਟਾਂ ਆ ਗਈਆਂ ਹੋਣਗੀਆਂ ਕਿ ਉੱਥੇ ਉਹਨਾਂ ਦਾ ਵਿਰੋਧ ਹੋਏਗਾ ਜਿੱਥੇ ਵੀ ਉਹ ਜਾਣਗੇ, ਇਸ ਕਰਕੇ ਉਹ ਭੱਜ ਗਏ ਨੇ, ਉਹਨਾਂ ਵੱਲੋਂ ਦੌਰਾ ਰੱਦ ਕੀਤਾ ਗਿਆ ਹੈ। ਇਹਦੇ ਪਿੱਛੇ ਸੀਐਮ ਦੀ ਸਿਹਤ ਨਹੀਂ ਹੈ, ਬਲਕਿ ਲੋਕਾਂ ਦਾ ਵਿਰੋਧ ਜੋ ਹੋਣਾ ਸੀ ਉਸ ਨੂੰ ਪਹਿਲਾਂ ਭਾਂਪ ਲਿਆ ਗਿਆ ਹੈ, ਇਸ ਕਰਕੇ ਕੇਜਰੀਵਾਲ ਵੱਲੋਂ ਦੌਰਾ ਰੱਦ ਕੀਤਾ ਗਿਆ। ਜੇ ਕੇਜਰੀਵਾਲ ਅਮਨ ਅਰੋੜਾ ਜਾਂ ਕਿਸੇ ਹੋਰ ਲੀਡਰ ਨਾਲ ਦੌਰਾ ਜਾਰੀ ਵੀ ਰੱਖਦੇ ਨੇ, ਤਾਂ ਵੀ ਉਹਦੇ ਵਿੱਚ ਉਹਦੇ ਸਿਆਸੀ ਮਾਅਨੇ ਜ਼ਰੂਰ ਕੱਢੇ ਜਾਣਗੇ।
ਇੱਥੇ ਇਸ ਚੀਜ਼ ਨੂੰ ਇਹ ਵੀ ਪ੍ਰਚਾਰਿਆ ਜਾਏਗਾ ਕਿ ਭਗਵੰਤ ਮਾਨ ਵੀ ਲੋਕਾਂ ਦੇ ਮੂਡ ਨੂੰ ਸਮਝ ਚੁੱਕੇ ਨੇ, ਉਹਨਾਂ ਵੱਲੋਂ ਵੀ ਦਿੱਲੀ ਲੌਬੀ ਦੇ ਖਿਲਾਫ ਬਗਾਵਤ ਕਰ ਦਿੱਤੀ ਗਈ ਹੈ, ਇਸ ਲਈ ਉਹਨਾਂ ਵੱਲੋਂ ਕੇਜਰੀਵਾਲ ਦੇ ਨਾਲ ਦੌਰਾ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ। ਜੋ ਪਠਾਨ ਮਾਜਰਾ ਵੱਲੋਂ ਕਹੀਆਂ ਗਈਆਂ ਗੱਲਾਂ ਸੀ, ਭਗਵੰਤ ਮਾਨ ਨੂੰ ਕਿਹਾ ਗਿਆ ਸੀ ਕਿ ਤੂੰ ਮਰਦ ਬਣ, ਬਗਾਵਤ ਕਰ, ਸਾਰੇ ਐਮਐਲਏ ਤੇਰੇ ਨਾਲ ਨੇ, ਉਸ ਨੂੰ ਵੀ ਇਸ ਤਰੀਕੇ ਨਾਲ ਪ੍ਰਚਾਰਿਆ ਜਾਏਗਾ ਕਿ ਭਗਵੰਤ ਮਾਨ ਪਾਰਟੀ ਤੋੜਨ ਦੇ ਲਈ ਤਿਆਰ ਨੇ, ਜੋ ਕਿ ਪਿਛਲੇ ਕਈ ਸਾਲਾਂ ਤੋਂ ਇਸ ਤਰੀਕੇ ਦਾ ਭੰਡੀ ਪ੍ਰਚਾਰ ਹੋ ਰਿਹਾ ਹੈ ਕਿ ਉਹ 2027 ਤੋਂ ਪਹਿਲਾਂ ਇੱਕ ਆਪਣਾ ਅਲੱਗ ਧੜਾ ਬਣਾ ਲੈਣਗੇ, ਇੱਕ ਅਲੱਗ ਪਾਰਟੀ, ਪੰਜਾਬ ਦੀ ਪਾਰਟੀ, ਖੇਤਰੀ ਪਾਰਟੀ ਬਣਾ ਕੇ ਇਲੈਕਸ਼ਨ ਲੜਨਗੇ। ਇਹ ਕੁਝ ਵੀ ਪ੍ਰਚਾਰਿਆ ਜਾ ਰਿਹਾ ਹੈ। ਪਰ ਇਸ ਸਾਰੇ ਕਾਸੇ ਦੇ ਵਿੱਚੋਂ ਜਿਹੜੇ ਆਮ ਲੋਕ ਨੇ, ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਜਾਂ ਜਿਨ੍ਹਾਂ ਦੇ ਉੱਤੇ ਖਤਰਾ ਅੱਜ ਵੀ ਮੰਡਰਾ ਰਿਹਾ ਹੈ, ਹੋਰ ਕਈ ਇਲਾਕੇ ਨੇ ਜਿੱਥੇ ਪਾਣੀ ਨੁਕਸਾਨ ਕਰ ਸਕਦਾ ਹੈ, ਹਜੇ ਖਤਰਾ ਟਲਿਆ ਨਹੀਂ ਹੈ, ਉਹ ਲੋਕ ਕੀ ਕਰਨਗੇ, ਉਹਨਾਂ ਦਾ ਨੁਕਸਾਨ ਕੌਣ ਭਰਪਾਈ ਕਰੇਗਾ? ਇਹ ਸਵਾਲ ਹਜੇ ਉਵੇਂ ਦੇ ਉਵੇਂ ਖੜ੍ਹੇ ਨੇ। ਉਹਨਾਂ ਨੂੰ ਹਜੇ ਆਪਣੇ ਪ੍ਰਸ਼ਨਾਂ ਦੇ ਉੱਤਰ ਕਿਤੋਂ ਨਹੀਂ ਮਿਲ ਰਹੇ। ਸਿਆਸੀ ਧਿਰਾਂ ਆਪਣੀ ਸਿਆਸਤ ਕਰੀ ਜਾ ਰਹੀਆਂ ਨੇ, ਆਮ ਲੋਕ ਉਸੇ ਤਰੀਕੇ ਨਾਲ ਪਿਸ ਰਹੇ ਨੇ ਜਿਸ ਤਰੀਕੇ ਨਾਲ ਉਹ ਪਹਿਲਾਂ ਪਿਸਦੇ ਆਏ ਨੇ। ਉਹਨਾਂ ਦੇ ਜੀਵਨ ਵਿੱਚ ਕੋਈ ਫਰਕ ਨਹੀਂ ਪਿਆ। ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਬਦਲਦੀਆਂ ਨੇ, ਪਰ ਜ਼ਮੀਨ ਦੇ ਉੱਤੇ ਕੁਛ ਨਹੀਂ ਬਦਲਦਾ। ਇਸੇ ਤਰੀਕੇ ਨਾਲ ਚਾਹੇ ਹੜ੍ਹ ਆਉਂਦੇ ਨੇ, ਚਾਹੇ ਕੋਈ ਹੋਰ ਆਪਦਾ ਆਉਂਦੀ ਹੈ, ਲੋਕਾਂ ਨੂੰ ਹਮੇਸ਼ਾ ਆਪਣਾ ਧਿਆਨ ਖੁਦ ਰੱਖਣਾ ਪੈਂਦਾ ਹੈ। ਸਰਕਾਰਾਂ ਟੈਕਸ ਜ਼ਰੂਰ ਇਕੱਠਾ ਕਰਦੀਆਂ ਨੇ, ਵਾਅਦੇ ਜ਼ਰੂਰ ਕਰਦੀਆਂ ਨੇ, ਪਰ ਨਾ ਤਾਂ ਸਰਕਾਰਾਂ ਵੱਲੋਂ ਮੁਆਵਜ਼ੇ ਦਿੱਤੇ ਜਾਂਦੇ ਨੇ, ਨਾ ਹੀ ਸਰਕਾਰਾਂ ਵੱਲੋਂ ਕੋਈ ਜ਼ਰੂਰੀ ਪ੍ਰਬੰਧ ਕੀਤੇ ਜਾਂਦੇ ਨੇ ਤਾਂ ਕਿ ਲੋਕ ਇਹਨਾਂ ਵਿਪਦਾਵਾਂ ਤੋਂ ਬਚ ਸਕਣ। ਲੋਕ ਉਹਨਾਂ ਨੂੰ ਆਪਣੇ ਹਾਲਾਤਾਂ ਤੇ ਛੱਡ ਦਿੱਤਾ ਜਾਂਦਾ ਹੈ। ਅੱਜ ਵੀ ਜੋ ਪੰਜਾਬ 'ਚ ਹੋ ਰਿਹਾ ਹੈ, ਜਿੰਨੀ ਮਦਦ ਆਮ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਸਧਾਰਨ ਲੋਕ ਇਕੱਠੇ ਹੋ ਕੇ ਇੱਕ ਦੂਜੇ ਦੀ ਬਾਂਹ ਫੜ ਰਹੇ ਨੇ, ਉਸ ਤਰੀਕੇ ਨਾਲ ਕਿਤੇ ਵੀ ਕੋਈ ਸਰਕਾਰ ਜਾਂ ਏਜੰਸੀ, ਚਾਹੇ ਉਹ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ ਹੋਵੇ, ਲੋਕਾਂ ਦੀ ਬਾਂਹ ਫੜਦੀ ਦਿਖਾਈ ਨਹੀਂ ਦੇ ਰਹੀ, ਲੋਕਾਂ ਦਾ ਸਹਾਰਾ ਬਣਦੀ ਦਿਖਾਈ ਨਹੀਂ ਦੇ ਰਹੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੁਝ ਬਦਲੇਗਾ, ਕੋਈ ਰਾਹਤ ਪੈਕੇਜ ਆਏਗਾ, ਜੇ ਆਏਗਾ ਵੀ ਤਾਂ ਉਹਦਾ ਕਿੰਨਾ ਹਿੱਸਾ ਲੋਕਾਂ ਤੇ ਖਰਚ ਹੋਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਸਿਆਸੀ ਧਿਰਾਂ ਜੋ ਉਹਨਾਂ ਦਾ ਕੰਮ ਹੈ, ਅਸਲੀ ਕੰਮ ਹੈ ਸਿਆਸਤ ਕਰਨਾ, ਉਸ ਦੇ ਵਿੱਚ ਰੁੱਝੀਆਂ ਹੋਈਆਂ ਨੇ। ਲੋਕ ਕੀ ਕਰ ਰਹੇ ਨੇ, ਉਹਨਾਂ ਦਾ ਕੀ ਹੋ ਰਿਹਾ ਹੈ, ਉਸ ਦੇ ਉੱਤੇ ਸ਼ਾਇਦ ਇੰਨਾ ਧਿਆਨ ਨਹੀਂ ਹੈ। ਔਰ ਇਹਦੇ ਵਿੱਚ ਕੋਈ ਬਦਲਾਵ ਆਏਗਾ, ਬਹੁਤ ਛੇਤੀ ਆਏਗਾ। ਕੱਲ੍ਹ ਨੂੰ ਭਾਜਪਾ ਵੀ ਸੱਤਾ ਦੇ ਉੱਤੇ ਪੰਜਾਬ ਦੀ ਤੇ ਕਾਬਜ ਹੋ ਜਾਂਦੀ ਹੈ ਜਾਂ ਨਹੀਂ ਹੁੰਦੀ ਹੈ, ਕੋਈ ਹੋਰ ਪਾਰਟੀ ਆ ਜਾਂਦੀ ਹੈ, ਸੁਖਬੀਰ ਬਾਦਲ ਵਾਪਸ ਆ ਜਾਂਦੇ ਨੇ, ਲੋਕਾਂ ਦੇ ਜੀਵਨ ਤੇ ਕੋਈ ਬਹੁਤ ਜ਼ਿਆਦਾ ਪ੍ਰਭਾਵ ਪਏਗਾ, ਉਹਨਾਂ ਦੀ ਜ਼ਿੰਦਗੀ ਬਿਹਤਰ ਹੋਏਗੀ, ਇਹ ਨਹੀਂ ਕਿਹਾ ਜਾ ਸਕਦਾ। ਉਹ ਉਵੇਂ ਹੀ ਚੱਲਣੀ ਹੈ, ਪਰ ਸੱਤਾ ਆਪਣੀ ਚਾਲ ਚੱਲਣੀ ਹੈ। ਇਹ ਸ਼ਾਇਦ ਇੱਕੋ ਇੱਕ ਅਟੱਲ ਸੱਚਾਈ ਹੈ ਜਿਸ ਨੂੰ ਸਾਨੂੰ ਸਾਰਿਆਂ ਨੂੰ ਮੰਨ ਲੈਣਾ ਚਾਹੀਦਾ। ਪਰ ਉਮੀਦ ਕਰਦੇ ਹਾਂ ਲੋਕ ਸਮਝਣਗੇ, ਲੋਕ ਇਹਨਾਂ ਚੀਜ਼ਾਂ ਤੋਂ ਕੁਝ ਸਬਕ ਸਿੱਖਣਗੇ, ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀ ਆਪਣੀ ਵੋਟ ਦਾ ਅਧਿਕਾਰ ਹੈ ਉਹਨੂੰ ਸੋਚ ਸਮਝ ਕੇ ਵਰਤਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।